ਅੱਜ ਦੇ ਇੰਪੋਰਟੈਂਟ ਪ੍ਰੈਸ ਬਾਰਤਾ ਦੇ ਨਾਲ ਕਰਨ ਦੇ ਲਈ ਤੁਹਾਡੇ ਕੋਲ ਪਹੁੰਚੇ ਆ ਪੰਜਾਬ ਦੇ ਅੰਦਰ ਜੀਐਸਟੀ ਵਿੱਚ ਜੀਐਸਟੀ ਵਿੱਚ ਜੂਨ 2025 ਤੱਕ 30 ਜੂਨ 2025 ਤੱਕ ਟੋਟਲ ਜਿਹੜੀਆਂ 3452 ਐਪਲੀਕੇਸ਼ਨਾਂ ਰਿਫੰਡ ਲਈ ਅੰਝ ਸੀ ਜਿਹੜਾ ਜੀਐਸਟੀ ਰਿਫੰਡ ਮਿਲਦਾਗਾ ਉਹਦੀਆਂ ਟੋਟਲ 4352 ਜਿਹੜੀਆਂ ਐਪਲੀਕੇਸ਼ਨ ਸੀ ਉਹ ਸਾਡੇ ਕੋਲ ਆਇਆ ਸੀ ਜਿਹੜੀਆਂ ਪੈਂਡਿੰਗ ਪੰਜਾਂ ਸੀ ਜਿਨ੍ਹਾਂ ਵਿੱਚੋਂ ਅਸੀਂ 1408 1408 ਜਿਹੜੀਆਂ ਐਪਲੀਕੇਸ਼ਨਾਂ ਨੇ ਉਹਨਾਂ ਦਾ ਨਿਪਟਾਰਾ ਕੀਤਾਗਾ ਉਹ ਅਸੀਂ ਰਿਫੰਡ ਜਿਹੜਾ ਉਹਨਾਂ ਨੂੰ ਰੀਪੇ ਕਰਤਾ ਉਹਨਾਂ ਦੇ ਬਣਦੇ ਪੈਸੇ 241 ਕਰੋੜ ਰੁਪਏ ਜਿਹੜੇ ਦੇਗੇ ਉਹ ਜਾਰੀ ਕਰ ਦਿੱਤੇ ਦੇਗੇ ਕਿਉਂਕਿ ਟੋਟਲ ਲਗਭਗ 800 ਕਰੋੜ ਰੁਪਏ ਪੈਂਡਿੰਗ ਪਿਆ ਸੀਗਾ ਜੀ ਅਸੀਂ ਰਿਫੰਡ ਦਾ ਔਰ ਕਾਫੀ ਸਾਰੀ ਮੰਗ ਜਿਹੜੀ ਉੱਠੀ ਹੋਈ ਸੀਗੀ ਕਿ ਸਾਡੇ ਪੈਸੇ ਰਿਫੰਡ ਦੇ ਪਏ ਨੇ ਲੇਕਿਨ ਅਸੀਂ ਬੜੇ ਟਾਈਮ ਸੇ ਕਾਰਵਾਈ ਕਰਦੇ ਆਂ ਔਰ ਲਗਭਗ 1408 ਐਪਲੀਕੇਸ਼ਨ ਜਿਹੜੇ ਜਿੰਨਾ ਵਿੱਚ 241.17 ਕਰੋੜ ਰੁਪਏ ਇਨਵਾਲਵ ਸੀਗੇ ਉਹ ਪੈਸੇ ਅਸੀਂ ਜਿਹੜੇ ਲਗੇ ਅਸੀਂ ਐਪਲੀਕੈਂਟ ਨੂੰ ਅਸੀਂ ਜਿਹੜੇ ਜੀਐਸਸੀ ਦੇ ਰਿਫੰਡ ਵਾਲੇ ਜਿਹਨਾਂ ਮਿਲਣਾ ਸੀਗਾ ਉਹ ਅਸੀਂ ਰਿਫੰਡ ਜਿਹੜਾ ਦੇ ਚੁੱਕੇ ਆਂਗੇ ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਬਹੁਤ ਥੋੜੇ ਜਿਹਾ ਲਗਭਗ 2000 ਦੇ ਕਰੀਬ ਰਿਫੰਡ ਵਾਲੇ ਬਚੇ ਨੇਗੇ ਬੜੇ ਜਲਦੀ ਅਸੀਂ ਉਹਨਾਂ ਦਾ ਵੀ ਨਿਪਟਾਰਾ ਕਰਾਂਗੇ ਕਿਉਂਕਿ ਕਾਫੀ ਸਾਰਾ ਚੈੱਕ ਕਰਨਾ ਹੁੰਦਾ ਦੇਖਣਾ ਹੁੰਦਾਗਾ ਕਿ ਰਿਫੰਡ ਜੈਨੂਇਨ ਆ ਕੀਆ ਸੋ 1408 ਐਪਲੀਕੇਸ਼ਨਾਂ ਦਾ ਅਸੀਂ ਨਿਪਟਾਰਾ ਕੀਤਾਗਾ ਉਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀ ਵਰਗ ਨੂੰ ਬਹੁਤ ਵੱਡੀ ਰਾਹਤ ਆ ਕਿ ਸੋ ਬਹੁਤ ਇਹਨਾਂ ਸਾਰੇ ਭਰਾਵਾਂ ਨੂੰ ਜਿਨ੍ਹਾਂ ਦਾ ਰਿਫੰਡ ਉਹਨਾਂ ਦੇ ਖਾਤਿਆਂ 'ਚ ਪਹੁੰਚ ਗਿਆ ਜਾ ਇਕਦਾਂ ਚ ਪਹੁੰਚ ਜੂਗਾ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ 241.17 ਕਰੋੜ 241.17 CR ਜਿਹੜਾ ਟੋਟਲ ਇਨਵੋਲਵ ਸੀਗਾ ਇਹਦੇ ਵਿੱਚ ਉਹ ਅਸੀਂ ਰਿਪੇ ਕੀਤਾਗਾ ਇਸ ਤੋਂ ਬਿਨਾਂ ਮੈਨੂੰ ਇਹ ਦੱਸਦਿਆਂ ਬਹੁਤ ਵੱਡੀ ਖੁਸ਼ੀ ਹੋ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਸੀਐਮ ਸਾਹਿਬ ਦੀ ਇੱਕ ਵਾਈਬ ਵਿੱਚ ਸਰਕਾਰ ਜਿਹੜੀ ਆ ਉਹ ਲਗਾਤਾਰ जीएसडी ਦੇ ਅੰਦਰ ਗ੍ਰੋਥ ਕਰ ਰਹੀ ਆ ਅਸੀਂ ਮੰਥ ਵਾਈਜ਼ ਈਅਰ ਵਾਈਜ਼ ਆਰ ਤਮਾਹੀ ਵਾਈਜ਼ ਜਿਹੜਾ ਹੈਗਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਵਧਦਾ ਜਾ ਰਿਹਾ ਹੈਗਾ ਸੋ ਇਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਇੱਕ ਆਨਰਸ ਸਰਕਾਰ ਕਾਮਾਦੀ ਪਾਰਟੀ ਦੀ ਕੰਮ ਕਰ ਰਹੀ ਆ ਕਿਉਂਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਬਾ ਜੀ ਨੇ ਇਸ ਕੋਈ ਗੱਲ ਸਾਨੂੰ ਸਿਸ਼ਟ ਕੀਤੀ ਆ ਇਮਾਨਦਾਰੀ ਤੇ ਚੱਲੋ ਇਮਾਨਦਾਰੀ ਦਾ ਕੰਮ ਕਰੋ ਇਮਾਨਦਾਰੀ ਨਾਲ ਅੱਗੇ ਵਾਦੇ ਰਹੋ ਉਸੇ ਕਣੀ ਤਹਿਤ ਉਸੇ ਲੜੀ ਦੇ ਤਹਿਤ ਅੱਜ ਪੰਜਾਬ ਨੇ ਜੇ ਮੈਂ ਜੁਲਾਈ 2024 ਦੀ ਗੱਲ ਕਰਾਂ 2024 ਦੇ ਅੰਦਰ ਪਿਛਲੇ ਸਾਲ ਪਿਛਲੇ ਸਾਲ ਜੁਲਾਈ ਮਹੀਨੇ 2024 ਚ ਅਸੀਂ 1785 ਕਰੋੜ ਰੁਪਏ ਕਮਾਏ ਸੀ 1785 ਕਰੋੜ ਰੁਪਏ ਜਿਹੜੇ ਨੇਗੇ ਜੀਐਸਸੀ ਦੇ ਸਾਨੂੰ ਮਿਲੇ ਸੀ ਮੈਂ ਆਪਣੀ ਸਰਕਾਰ ਦੀ ਕੰਪੇਅਰ ਕਰ ਰਿਹਾ ਕਿ ਸਾਡੀ ਸਰਕਾਰ ਦੇ ਅੰਦਰ ਅਸੀਂ ਕੀ ਤੇਜ਼ੀ ਦੇ ਨਾਲ ਜਿਹੜਾ ਹੈਗਾ ਉਹ ਜੀਐਸਸੀ ਕਲੈਕਸ਼ਨ ਵਧਾ ਰਿਹਾ ਔਰ ਜੁਲਾਈ 2025 ਮੈਨੂੰ ਇਹ ਰਸਤੇ ਬਹੁਤ ਖੁਸ਼ੀ ਹੋ ਰਹੀ ਆ ਕਿ 2357.78 ਕਰੋੜ ਰੁਪਏ 2357.78 ਕਰੋੜ ਰੁਪਏ ਜਿਹੜੇ ਨੇ ਅਸੀਂ ਉਹ ਕਮਾਏ ਨੇ ਉਹ ਸਾਡੀ ਸਰਕਾਰ ਦੇ ਅੰਦਰ ਜੀਐਸਸੀ ਦੀ ਕਲੈਕਸ਼ਨ ਹੋਈ ਆ ਸੋ ਇਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਜਿਹੜਾ ਉਹ ਲਗਾਤਾਰ ਟੈਕਸ ਦੀ ਕਲੈਕਸ਼ਨ ਵੱਧ ਰਹੀ ਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਕੰਮ ਕਰ ਰਹੀ ਆ ਜੇ ਮੈਂ ਇਨਕਰੀਜ਼ ਕਰਾਂ ਇਨ ਸੀ ਆਰ ਇਨ ਕਰੋੜ ਦੇ ਵਿੱਚ ਤਾਂ 572.72 572.72 ਕਰੋੜ ਰੁਪਏ ਜਿਹੜਾ ਉਹ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਦੇ ਜੁਲਾਈ ਦੇ ਮੁਕਾਬਲੇ ਇਸ ਜੁਲਾਈ ਦੇ ਅੰਦਰ ਵੱਧ ਪੈਸਾ ਜਿਹੜਾ ਉਹ ਪੰਜਾਬ ਦੇ ਖਜ਼ਾਨੇ 'ਚ ਆਇਆਗਾ ਪੰਜਾਬ ਦੇ ਲੋਕਾਂ ਨੇ ਟੈਕਸ ਦਿੱਤਾਗਾ ਸੋ ਮੈਂ ਉਹਨਾਂ ਸਾਰੇ ਟੈਕਸਪੇਅਰ ਦਾ ਧੰਨਵਾਦ ਕਰਦਾ ਹਾਂਗਾ ਔਰ ਲਗਭਗ 32% 32 ਫੀਸਦੀ ਦੀ ਜਿਹੜੀ ਆ ਉਹ ਗਰੋਥ ਪਿਛਲੀ ਜੁਲਾਈ ਦੇ ਮੁਕਾਬਲੇ ਇਹ ਜੁਲਾਈ ਚ ਆਈ ਆ ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਬੇਹੱਦ ਇਮਾਨਦਾਰ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ ਅਸੀਂ ਲਗਭਗ 27000 ਕਰੋੜ ਦਾ 27000 ਕਰੋੜ ਰੁਪਏ ਦਾ ਟੀਚਾ ਜਿਹੜਾ ਮਿਥਿਆ ਸੀ ਪਰ ਲੇਕਿਨ ਇਹਨਾਂ ਚਾਰਾਂ ਮਹੀਨਿਆਂ ਦੇ ਦੌਰਾਨ ਜਿਵੇਂ ਗੱਲ ਕਰ ਆਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਲਗਭਗ 9000 200 ਕਰੋੜ ਰੁਪਏ 9188 9188 ਕਰੋੜ ਰੁਪਏ ਜਿਹੜਾ ਉਹ ਹੁਣ ਤੱਕ ਸਾਡੇ ਖਜ਼ਾਨੇ ਚ ਆ ਚੁੱਕਿਆ ਹੈਗਾ ਇਹਦਾ ਮਤਲਬ ਸਰਕਾਰ ਜਿਹੜਾ ਉਹ ਜਿੱਥੇ ਟਾਰਗੇਟ ਵੀ ਅਸੀਂ ਅਚੀਵ ਕਰ ਰਹੇ ਆ ਜਿਹੜਾ ਅਸੀਂ ਟਾਰਗੇਟ ਮਿੱਥਿਆ ਸੀ ਬਜਟ ਦੇ ਅੰਦਰ ਔਰ ਉਸ ਨੂੰ ਵੀ ਅਸੀਂ ਕਰਾਸ ਕਰਨ ਜਾ ਰਹੇ ਹਾਂਗੇ ਜਿਹੜਾ ਅਸੀਂ ਟਾਰਗੇਟ ਜਿਹੜਾ ਟਾਰਗੇਟ ਮਿੱਥਿਆ ਸੀਗਾ ਕਿ ਇਹ ਟਾਰਗੇਟ ਅਸੀਂ ਅਚੀਵ ਕਰਨਾਗਾ ਉਸ ਟਾਰਗੇਟ ਨੂੰ ਅਸੀਂ ਜਦੋਂ ਇਸ ਸਾਲ ਦਾ ਅੰਤ ਹੋਊਗਾ ਇਸ ਸਾਲ ਦੇ ਅੰਤ ਵਿੱਚ ਅਸੀਂ ਉਸ ਟਾਰਗੇਟ ਨੂੰ ਵੀ ਜਿਹੜਾ ਕ੍ਰਾਸ ਕਰ ਜਾਵਾਂਗੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਅਸੀਂ ਇਮਾਨਦਾਰੀ ਨਾਲ ਸਰਕਾਰ ਕਰ ਰਹੇ ਆ ਇਹ ਹੀ ਪੈਸੇ ਨੇ ਜਿਹੜੇ ਲੋਕਾਂ ਦੀ ਭਲਾਈ ਤੇ ਲੱਗ ਰਹੇ ਨੇ ਬਹੁਤ ਬਹੁਤ ਧੰਨਵਾਦ